ਦੋਸਤੋ, ਠੀਕ ਠਾਕ ਕਬੂਤਰਬਾਜ਼ੋ? ਤੇ ਲਓ ਜੀ ਮਿੱਤਰੋ, ਤੇ ਅੱਜ ਆਪਾਂ ਬੱਚੇ ਬਿਠਾ ਲਏ ਸੀਗੇ ਫੇਰ। ਤੇ ਪਹਿਲਾਂ ਆਪਾਂ ਤੁਹਾਨੂੰ ਅੱਜ ਵੱਡੇ ਕਬੂਤਰ ਦਿਖਾ ਦਈਏ। ਕਰੋ ਚੈੱਕ, ਆਹ ਦਾ ਜੋੜਾ ਇੱਧਰ ਗਿਆ ਮੈਲ ਬਾਬੇ ਦੀ ਕਿਰਪਾ ਨਾਲ ਕਬੂਤਰ ਤੇ ਉਹ ਕਬੂਤਰ, ਕਿਉਂਕਿ ਆਪਾਂ ਇਹਦੀ ਕਬੂਤਰੀ ਆਪਾਂ ਲੈ ਕੇ ਆਏ ਸੀਗੇ ਸੱਪ ਦੀ, ਇਹਦੀ ਚਿੱਟੀਆਂ ਅੱਖਾਂ ਵਾਲੇ ਦੀ ਆਪਾਂ ਇਹ ਦੇ ਦਿੱਤੀ ਜਿਹਦੀ ਸੀਗੀ ਅਗਲੇ ਦੀ। ਉਹ ਆਪਣੇ ਯਾਰ ਦੋਸਤ ਸੀਗਾ ਰੱਜਤ, ਆਪਾਂ ਜਾਵਾਂਗੇ ਉਹਦੇ ਕੋਲ ਵੀ, ਤੁਹਾਨੂੰ ਦਿਖਾਵਾਂਗੇ ਕਬੂਤਰ, ਨਾਲੇ ਉਹਦਾ ਵਲੌਗ ਬਣਾਵਾਂਗੇ। ਤੇ ਆਹ ਭਾਈ ਇੱਧਰ ਛੱਡਤੀ ਤੇ ਆਹ ਜੋੜਾ ਗਿਆ ਇਹਦੇ ਨਾਲ ਕਬੂਤਰ ਦੇ ਨਾਲ ਗਿਆ ਮੈਲ। ਤੇ ਹੁਣ ਇਹ ਮੈਲ ਨੂੰ ਫਿਰਦਾ ਵੀ ਮੈਂ ਅੱਖਾਂ ਆਹ ਸ਼ਾਖੀ ਨਾਲ, ਠੀਕ ਆ। ਇਹ ਸ਼ਾਖੀ ਦੇ ਕਬੂਤਰ ਵੀ ਮੈਂ ਚੱਕ ਕੇ ਇੱਧਰ ਛੱਡਤਾ। ਤੇ ਯਾਰ ਪਹਿਲਾਂ ਰੋਜੀ ਨਾਲ ਮਿਲਾਇਆ ਸੀਗੇ, ਫਿਰ ਰੋਜੀ ਨਾਲ ਮਿਲਿਆ ਨਹੀਂ। ਮੈਂ ਫਿਰ ਉਹਨੂੰ ਕਿਹਾ ਆਪਸ 'ਚ ਮਿਲ ਜਾਣ ਤੇ ਇਹਨਾਂ ਦੇ ਬੱਚੇ ਵੀ ਉੱਡ ਜਾਣਗੇ। ਇਹ ਹੁਣ ਇਹਦੇ ਨਾਲ ਪਤਾ ਰੱਬ ਜਾਣੇ, ਪਤਾ ਨਹੀਂ ਮਿਲ ਗਈ, ਪਤਾ ਨਹੀਂ ਮਿਲਦੀ ਨਹੀਂ ਉਹ, ਪਰ ਇਹਨਾਂ ਇਹਦੇ ਨਾਲ ਮਿਲਣ ਨੂੰ ਫਿਰਦਾ ਵਾ। ਤੇ ਆਹ ਵੇਖੋ ਇੱਧਰ ਜੋੜਾ, ਇਹਦੀ ਵੀ ਆਂਡੇ ਦਾ ਨਾਲੇ ਇਹ ਇੱਥੇ ਇਹਨਾਂ ਦੇ ਦੋ ਆਪਾਂ ਹੋਰ ਕਢਾਵਾਂਗੇ। ਜੇ ਇਹਨਾਂ ਦੇ ਆਪਾਂ ਆਂਡੇ ਧਰਾ ਲਾਂਗੇ, ਹੋਰ ਕਬੂਤਰ ਥੱਲੇ ਰੱਖ ਦਾਂਗੇ ਤੇ ਆਪਾਂ ਇਹਨੂੰ ਕਬੂਤਰੀ ਨੂੰ ਉੱਧਰ ਅਲੱਗ ਛੱਡ ਦਾਂਗੇ। ਤੇ ਬਾਕੀ ਆਹ ਦੇਖੋ ਬੱਚਾ ਗੋਲੀ ਦਾ, ਇਹਦੇ ਜੋੜਾ ਵੀ ਆਪਾਂ ਉੱਧਰ ਛੱਡਤਾ। ਚਲੋ ਆਪਾਂ ਬੱਚੇ ਸਾਰੇ ਉੱਧਰ ਸ਼ਿਫਟ ਕਰਤੇ ਆਪਾਂ ਉੱਧਰਲੇ ਖੁੱਡੇ 'ਚ। ਤੇ ਦੇਖੋ ਵੀ ਆਪਾਂ ਇੱਧਰ ਜੋੜੇ ਛੱਡਤੇ ਫੇਰ ਅੱਧੇ। ਆਹ ਦੇਖੋ ਬੈਠੀ ਕਬੂਤਰੀ ਗੋਲੀ ਤੇ ਨਾਲ ਉਹਦਾ ਕਬੂਤਰ ਇੱਧਰ ਉਹ ਬੈਠਾ ਆ। ਬੱਚਾ ਆਪਾਂ ਇਹਨੂੰ ਡੰਮਦੇ ਨਹੀਂ, ਲੱਥ ਪੁਣਾ ਕਰਦੇ, ਬੂੜ ਤੇ ਬਹਿਣ ਲੱਗ ਗਿਆ ਏ, ਖਰਾਬ ਆ ਉਹ ਕਰ ਲੱਗਾ। ਮੈਂ ਕਿਹਾ ਤੂੰ ਖੁੱਡੇ 'ਚ ਹੀ ਸੋਹਣਾ ਲੱਗਦਾ। ਤੇ ਇੱਧਰ ਆਹ ਦੇਖੋ ਕਬੂਤਰੀ ਵੀ ਇੱਧਰ ਛੱਡਤੀ ਤੇ ਉਹ ਸ਼ਾਖ ਨੇ ਜਿਹੜਾ ਕਬੂਤਰ ਮਿਲਿਆ ਸੀ ਉਹ ਆ ਰਿਹਾ। ਕਰੋ ਚੱਕ, ਟੀਰੀ ਤਾਂ ਉਹਦੇ ਨਾਲ ਵੀ ਮਿਲੀ ਆ। ਚੱਲ ਤਾਂ ਲਾਲ ਚੀਨਾ ਤਾਂ ਡੱਬੀ ਨਾਲ ਮਿਲਿਆ। ਤਾਂ ਹੁਣ ਆਪਾਂ ਤੁਹਾਨੂੰ ਹੁਣ ਬੱਚੇ ਦਿਖਾਉਂਦੇ ਆ। ਬੱਚੇ ਸੀਗੇ ਆਪਾਂ ਭਾਏ ਉਹ ਕਿਹੜਾ ਆ ਗਿਆ, ਕਾਲ ਕੰਤਾ ਆ ਗਿਆ ਹੈ, ਲੱਗਦਾ ਤਾਂ ਉਹੀ ਆ ਉਹੀ। ਲਓ ਜੀ ਮਿੱਤਰੋ, ਆਪਣਾ ਕਾਲਾ ਕੰਤਾ ਆਇਆ, ਮੁੜਿਆ ਆਇਆ ਦੋ ਦਿਨਾਂ ਬਾਅਦ। ਦੇਖੋ ਤੁਹਾਨੂੰ ਆਪਾਂ ਫੜ ਕੇ ਦਿਖਾਉਂਦੇ ਇਹਨੂੰ, ਲਾ ਲਈਏ ਥੱਲੇ ਇਹਨੂੰ ਪਹਿਲਾਂ। ਲਓ ਜੀ, ਕੱਲ੍ਹ ਵਾਲੇ ਵਲੌਗ 'ਚ ਆਇਆ ਨਹੀਂ ਸੀਗਾ, ਫਿਰਦਾ ਸੀਗਾ ਉੱਪਰ ਬੈਠਾ ਨਹੀਂ ਸੀਗਾ। ਅੱਜ ਆ ਗਿਆ, ਆਪਾਂ ਇਹਨੂੰ ਲਾ ਕੇ ਤੇ ਅੱਜ ਆਪਾਂ ਨੂੰ ਪਾ ਦਿੰਦੇ ਹਾਂ ਖੁੱਡੇ ਖਾੜੇ, ਦਾਣੇ ਦੂਣੇ ਖਾ ਲੂਗਾ ਵਿਚਾਰਾ, ਪਤਾ ਨਹੀਂ ਕਿੰਨਾ ਕੁ ਚਿਰ ਤੋਂ ਬਾਅਦ। ਤੇ ਮੈਂ ਇਹਨੂੰ ਮੈਂ ਤੁਹਾਨੂੰ ਫੜ ਕੇ ਦਿਖਾਵਾਂ ਇਹ। ਤੇ ਲਓ ਵੀ ਮਿੱਤਰੋ, ਆ ਰਿਹਾ ਆਪਣਾ ਕਾਲਾ ਕੰਤਾ ਬੱਚਾ, ਦੇਖੋ ਨਿੱਕਾ ਆ, ਗਿੜਕ ਜੀ ਆ। ਵੇਖੋ ਕੱਲ੍ਹ ਦੀ ਰਾਤ ਬਾਹਰ ਰਹਿ ਗਿਆ ਸੀਗਾ। ਤੇ ਕਰੋ ਚੈੱਕ ਮਿੱਤਰੋ, ਦੋ ਦਿਨ ਬਾਹਰ ਕੱਟ ਗਿਆ ਤੇ ਅੱਜ ਮੈਂ ਹੁਣੇ ਆ ਕੇ ਦੇਖਿਆ ਛਤਰੀ ਤੇ ਬੈਠਾ। ਚਲੋ ਜੀ ਸ਼ੁਕਰ ਮੁੜਿਆ ਆ। ਹੁਣ ਆਪਾਂ ਇਹਨੂੰ ਖੁੱਡੇ 'ਚ ਛੱਡ ਦਿੰਦੇ ਵਿਚਾਰੇ ਨੂੰ, ਬਾਹਲਾ ਭੈਚਕੂ ਬਣਿਆ ਪਿਆ ਵਾ, ਦਾਣੇ ਦੂਣੇ ਵੀ ਨਹੀਂ ਵਿਚਾਰੇ ਨੇ ਖਾਧੇ ਲੱਗਦੇ, ਬਾਹਰ ਹੀ ਸੀਗਾ ਦੋ ਦਿਨ ਲੱਗਦਾ। ਲਓ ਜੀ ਬਾਬੇ ਦੀ ਕਿਰਪਾ ਨਾਲ ਮੁੜਿਆ। ਤੇ ਬਾਕੀ ਦੇਖੋ ਆਪਣੇ ਆਹ ਦੇਖੋ ਬੱਚੇ ਉੱਡ ਗਏ। ਆਹ ਦੇਖੋ ਇਹਦਾ ਭਾਈ ਫਿਰਦਾ, ਇਹ ਹੋ ਜਾਂਦਾ ਹੋਵੇ ਆ ਰਿਹਾ। ਦੇਖੋ ਮਿੱਤਰੋ, ਦੇਖੋ ਵੀ ਨਿੱਕੀ ਜੀ ਗਿੜਕ ਜੀ। ਦੇਖੋ ਮਿੱਤਰੋ ਨਿੱਕੀ ਜੀ ਗਿੜਕ ਓਏ ਇਧਰ ਉਹ ਵੇਖਿਓ ਮਿੱਤਰੋ। ਲਓ ਜੀ ਪੁੱਤ, ਹੁਣ ਤਾਂ ਤੇਰਾ ਇੱਧਰਲੇ ਖੁੱਡਾ ਵਾ ਤੇਰੇ ਏਰੀਆ ਦੇ ਦਾਣੇ ਦੂਣੇ ਖਾ ਲਾ, ਤੈਨੂੰ ਮੈਂ ਟਰੇ ਰੱਖ ਦਿੰਦਾ ਵਾ। ਤੇ ਲਓ ਜੀ ਆ ਗਿਆ ਆਪਣਾ ਝੂਟਾ ਇਹਦੀ ਸੀ। ਮੈਂ ਕਿਹਾ ਲਓ ਜੀ ਇੱਕ ਵੈਕੈਂਸੀ ਘਟ ਗਈ। ਹੁਣ ਆਪਾਂ ਦੋ ਦਿਨ ਇਹਨੂੰ ਉਡਾਉਣਾ ਨਹੀਂ, ਹੁਣ ਆਪਾਂ ਨੂੰ ਜਾਲ 'ਚ ਪਾਵਾਂਗੇ, ਚੂਲੇ ਛੂਲੇ ਵਿਚਾਰ ਨੂੰ ਦਵਾਂਗੇ। ਬਾਹਲਾ ਨਿੱਕਾ ਜਿਹਾ ਭੈਚਕੂ ਪਿਆ ਵਾ। ਤਾਂ ਹੁਣ ਆਪਾਂ ਇਹਨੂੰ ਟਰੇ ਰੱਖ ਦਿੰਦੇ ਤੇ ਆਪਦਾ ਦਾਣੇ ਦੂਣੇ ਖਾ ਲੂਗਾ ਤੇ ਪਾਣੀ ਪੂਣੀ ਪੀ ਲੂਗਾ ਥੋੜ੍ਹੀ ਜਿਹੀ। ਵਿਚਾਰਾ ਦੋ ਦਿਨ ਦਾ ਬਾਹਰ ਲੱਗਦਾ। ਓਏ ਕੁੱਟਣਾ ਨਹੀਂ ਉਹਨੂੰ, ਪੀ ਲੈ ਪੀ ਲੈ ਪਾਣੀ। ਹਾ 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 ਹਾ। ਖਾ ਲਾ ਖਾ ਲਾ ਦਾਣੇ। ਨਹੀਂ ਉਹਨਾਂ ਨੇ ਵੀੜ ਜਾਣੇ ਆ। ਕਰੋ ਮਿੱਤਰੋ ਚੈੱਕ, ਵਿਚਾਰਾ ਦੋ ਦਿਨ ਦਾ ਸੀਗਾ ਭੁੱਖਾ, ਦਾਣੇ ਖਾਈ ਜਾਂਦਾ ਉਹ ਪਰਲੀ ਸਾਈਡ। ਲਓ ਜੀ, ਚੱਲ ਸ਼ੁਕਰ ਆ ਵਿਚਾਰਾ ਮੁੜਿਆ ਆ। ਹੋਰ ਮੈਂ ਕਹਿੰਦਾ ਸੀ, ਮੈਂ ਕਿਹਾ ਆਉਣਾ ਨਹੀਂ ਆਉਣਾ ਨਹੀਂ। ਭਰਾ ਨੇ ਵਾਕਈ ਕਿਹਾ ਸੀ, ਕਹਿੰਦਾ ਜੇ ਤੇਰੀ ਕਿਸਮਤ 'ਚ ਹੋਇਆ ਤਾਂ ਆ ਜਾਊਗਾ, ਤੇ ਉਹੀ ਗੱਲ ਆਪਣੀ ਕਿਸਮਤ 'ਚ ਸੀਗਾ ਇਹ ਤੇ ਮੋੜ ਆਇਆ। ਹੁਣ ਮਿੱਤਰੋ ਆਪਾਂ ਨੂੰ ਦੋ ਦਿਨ ਉਡਾਉਣਾ ਨਹੀਂ ਇਹਨੂੰ, ਹੁਣ ਆਪਾਂ ਇਹਨੂੰ ਜਾਲ 'ਚ ਪਾ ਦਿਆ ਕਰਾਂਗੇ ਜਾਂ ਇਹਨੂੰ ਉਹਨਾਂ ਦੇ ਨਾਲ ਬਹਾ ਦਿਆ ਕਰਾਂਗੇ। ਮੁੜ ਕੇ ਉੱਡ ਜਾਂਦੇ ਨਾ, ਮੁੜ ਕੇ ਤਾਂ ਮੁਸ਼ਕਲ ਹੀ ਆਉਣਾ। ਦੋ ਦਿਨ ਵਿਚਾਰਾ ਭੁੱਖਾ ਲੱਗਦਾ, ਦਾਣੇ ਦੂਣੇ ਨਹੀਂ ਖਾਧੇ, ਜਮਾਂ ਹੀ ਵੇਟ ਘਟਾਈ ਬੈਠਾ ਵਾ। ਤੇ ਲਓ ਜੀ ਮਿੱਤਰੋ, ਬਾਕੀ ਬੱਚੇ ਆਪਣੇ ਪੂਰੇ ਛਤਰੀ ਦੀ ਟ੍ਰੇਨ ਆ ਤੇ ਆਪਾਂ ਅੱਜ ਬਿਠਾਈ ਸੀਗੀ ਤੇ ਅੱਜ ਵਿੱਚੋਂ ਇੱਕ ਉੱਡ ਗਿਆ, ਆਹ ਦੇਖੋ ਫਿਰਦਾ। ਤੇ ਲਓ ਜੀ ਮਿੱਤਰੋ, ਆਪਾਂ ਵੀਡੀਓ ਤੇ ਇੱਥੇ ਕਰਦੇ ਹਾਂ ਐਂਡ। ਵੀਡੀਓ ਕਿੱਦਾਂ ਲੈ ਕੇ ਆਪਣੇ ਚੈਨਲ ਕੋਲ ਸਬਸਕ੍ਰਾਈਬ ਤੇ ਨਾਲੇ ਮਿੱਤਰੋ ਅੱਜ ਆਪਣਾ ਬੱਚਾ ਮੁੜਿਆ, ਕੱਲ੍ਹ ਵਾਲੇ ਵਲੌਗ 'ਚ ਦੇਖ ਲਿਓ ਤੁਹਾਨੂੰ ਤੇ ਆਪਾਂ ਦਿਖਾਇਆ ਸੀ, ਉਹ ਉੜਦਾ ਫਿਰਦਾ ਹੀ ਪਰ ਬੈਠਾ ਨਹੀਂ ਸੀਗਾ, ਅੱਜ ਆ ਗਿਆ। ਬਾਏ ਵੀ ਮਿੱਤਰੋ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ।